ਸਤਿ ਸ਼੍ਰੀ ਅਕਾਲ, ਮੈਂ ਕੋਮਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਹਲਕਾ ਦਿੜਬਾ ਦੇ ਪਿੰਡ ਸ਼ਫੀਪੁਰ ਕਲਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਪ੍ਰਚਾਰ ਦੇ ਲਈ ਪਹੁੰਚੇ ਅਤੇ ਇਸ ਮੌਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ, ਪੰਜਾਬ ਸਰਕਾਰ ਪਿੰਡਾਂ ਤੇ ਸ਼ਹਿਰਾਂ ਦੇ ਵਿਕਾਸ ਕਰ ਰਹੀ ਹੈ ਅਤੇ ਉਹਨਾਂ ਕਿਹਾ ਕਿ ਸਰਕਾਰ ਨੇ ਸੜਕਾਂ ਦਾ ਜਾਲ ਵਿਛਾਉਣ ਦੀ ਸ਼ੁਰੂਆਤ ਕੀਤੀ, ਜੋ ਕਿ ਪਿੰਡਾਂ ਤੇ ਸ਼ਹਿਰਾਂ ਦੀ ਸਥਿਤੀ ਨੂੰ ਸੁਧਾਰਨ ਲਈ ਬਹੁਤ ਵੱਡੇ ਪੱਧਰ ਤੇ ਕਾਰਜ ਕਰ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਹਰ ਤਰ੍ਹਾਂ ਦੇ ਕਾਰਜ ਉਲੀਕੇ ਜਾ ਰਹੇ ਹਨ।
ਪਹਿਲਾਂ ਚੈੱਕ ਦੇਣ ਆਏ ਸੀ, ਸੜਕ ਦਾ ਉਦਘਾਟਨ ਕਰਨ ਆਏ ਸੀ ਔਰ ਬਹੁਤ ਸੋਹਣਾ ਕੰਮ ਜਿਹੜਾ ਉਹ ਲਗਾਤਾਰ ਮੈਂ ਸਮਝਦਾ ਪੂਰੇ ਇਲਾਕੇ ਦੇ ਅੰਦਰ ਹੋ ਰਿਹਾ। ਸੜਕਾਂ ਦਾ ਜਾਲ ਵਿਛ ਰਿਹਾ ਹੈਗਾ, ਜਿੱਥੇ ਕਿਤੇ ਕਈ ਜਗ੍ਹਾ ਤੇ ਬਣ ਰਹੀਆਂ ਨੇ ਔਰ ਕਈ ਜਗ੍ਹਾ ਤੇ ਕੰਮ ਸ਼ੁਰੂ ਹੋਣ ਵਾਲੇ ਨੇਗੇ। ਸੋ ਇਹਦੇ ਕਾਰਨ ਹੀ ਜਿਹੜਾ ਹੈਗਾ ਆਪਣੇ ਇਲਾਕੇ ਦਾ ਲਗਾਤਾਰ ਵਿਕਾਸ ਜਿਹੜਾ ਉਹ ਸਿਖਰਾਂ ਤੇ ਪਹੁੰਚ ਚੁੱਕਿਆ ਹੈਗਾ। ਸਕੂਲ ਬਣ ਰਹੇ ਨੇਗੇ, ਸਕੂਲਾਂ ਦੀਆਂ ਇਮਾਰਤਾਂ ਬਣ ਰਹੀਆਂ ਨੇਗੀਆਂ ਔਰ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਲਗਾਤਾਰ ਕੋਸ਼ਿਸ਼ ਲੱਗੇ ਹੋਏ ਨੇਗੇ ਕਿ ਪੰਜਾਬ ਦੇ ਹਰ ਇੱਕ ਨੌਜਵਾਨ ਨੂੰ ਜਿਹੜਾ ਕਿ ਕੰਪੀਟੈਂਟ ਆ, ਜਿਹੜਾ ਯੋਗ ਆ, ਉਹਨੂੰ ਨੌਕਰੀ ਮਿਲੇ। ਅੱਜ ਤੱਕ 56,000 ਤੋਂ ਵਧੇਰੇ ਨੌਕਰੀਆਂ ਜਿਹੜੀਆਂ ਉਹ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਮਿਲ ਚੁੱਕੀਆਂ ਨੇ। ਇਹੀ ਕਾਰਨ ਆ ਕਿ ਜਿਹੜਾ ਬਾਹਰਲੇ ਦੇਸ਼ਾਂ 'ਚ ਜਾਣ ਦਾ ਰੁਝਾਨ ਸੀਗਾ ਉਹ ਘਟਿਆ ਗਾ, ਪਹਿਲਾਂ ਨਾਲੋਂ ਘਟਿਆ ਗਾ। ਔਰ ਨਹਿਰੀ ਪਾਣੀ ਜਿਹੜਾ ਹਰੇਕ ਖੇਤ ਤੱਕ ਪਹੁੰਚਾਉਣ ਦਾ ਕੰਮ ਸਰਕਾਰ ਕਰ ਰਹੀ ਹੈ ਤਾਂ ਕਿ ਧਰਤੀ ਹੇਠਲਾ ਪਾਣੀ ਬਚਾਇਆ ਜਾ ਸਕੇ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਗੁਰਬਾਣੀ ਦੇ ਰਾਹੀਂ ਸੰਦੇਸ਼ ਦਿੱਤਾਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਬਹੁਤ ਵੱਡਾ ਸੰਦੇਸ਼ ਗੁਰੂ ਨਾਨਕ ਦੇਵ ਜੀ ਕਿੰਨੇ ਸੌ ਸਾਲ ਪਹਿਲਾਂ ਦੇ ਗਏ ਕਿ ਧਰਤੀ ਨੂੰ ਬਚਾ ਕੇ ਰੱਖਣਾ, ਹਵਾ ਨੂੰ ਬਚਾ ਕੇ ਰੱਖਣਾ, ਪਾਣੀ ਨੂੰ ਬਚਾ ਕੇ ਰੱਖਣਾ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਜਿਹੜਾ ਉਹ ਇਸ ਦਾ ਲਾਭ ਉਠਾ ਸਕਣ। ਕਿਉਂਕਿ ਮਨੁੱਖੀ ਜ਼ਿੰਦਗੀ ਦੀ ਜੇ ਆਪਾਂ ਗੱਲ ਕਰੀਏ, ਕਿੰਨੀ ਕੁ ਜ਼ਿੰਦਗੀ ਆ? 80 ਸਾਲ ਆ, 90 ਸਾਲ ਆ, ਹਰ ਇੱਕ ਮਨੁੱਖ ਨੇ ਜਾਣਾਗਾ ਇਸ ਦੁਨੀਆ ਤੋਂ, ਪਰ ਲੇਕਿਨ ਇਹ ਕਾਇਨਾਤ ਤੇ ਬ੍ਰਹਿਮੰਡ ਜਿਹੜਾ ਹੈਗਾ ਇਸੇ ਤਰ੍ਹਾਂ ਕਾਇਮ ਰਹਿਣਾਗਾ। ਜੇ ਅਸੀਂ ਧਰਤੀ ਖਰਾਬ ਕਰ ਲਈ, ਧਰਤੀ ਦਾ ਪਾਣੀ ਖਰਾਬ ਕਰ ਲਿਆ, ਹਵਾ ਖਰਾਬ ਕਰ ਲਈ, ਤਾਂ ਮੈਂ ਸਮਝਦਾ ਸਾਡੇ ਜਿਹੜੇ ਆਉਣ ਵਾਲੇ ਜਨਰੇਸ਼ਨ ਨੇ, ਆਉਣ ਵਾਲੇ ਬੱਚੇ ਨੇਗੇ, ਉਹ ਫਿਰ ਕੀ ਖਾਣਗੇ, ਕਿੱਥੇ ਰਹਿਣਗੇ, ਕੀ ਉਹ ਜ਼ਹਿਰੀਲੀ ਹਵਾ 'ਚ ਰਹਿਣਗੇ? ਸੋ ਲਗਾਤਾਰ ਸਰਕਾਰ ਜਿਹੜੀ ਆ ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਅਸੀਂ ਸ਼ੁਰੂਆਤ ਕੀਤੀ ਆ ਕਿ ਪੰਜਾਬ ਦੇ ਨਹਿਰੀ ਪਾਣੀ ਜਿਹੜਾ ਉਹ ਆਖਰੀ ਖੇਤ ਤੱਕ ਪਹੁੰਚੇ, ਆਖਰੀ ਖੇਤ ਤੱਕ ਪਹੁੰਚੇ, ਉਹਦੇ ਲਈ ਸਪੈਸ਼ਲ ਬਜਟ ਜਿਹੜਾ ਰੱਖਿਆ ਜਾਂਦਾ ਹੈਗਾ। ਇਸ ਤੋਂ ਬਿਨਾਂ ਤੁਹਾਨੂੰ ਪਤਾ ਹੈਗਾ ਸਾਰਿਆਂ ਨੂੰ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਹੈਗਾ ਔਰ ਅਸੀਂ ਉਸੇ ਤਹਿਤ, ਉਸੇ ਲੜੀ ਦੇ ਤਹਿਤ ਪੰਜਾਬ ਦੇ ਅੰਦਰ 3000 ਪਲੇ ਗਰਾਊਂਡ, 3000 ਪਲੇ ਗਰਾਊਂਡ ਬਣਾ ਰਹੇ ਹਾਂਗੇ ਤਾਂ ਕਿ ਬੱਚੇ ਜਿਹੜੇ ਨੇਗੇ ਜਦੋਂ ਪਲੇ ਗਰਾਊਂਡ ਜਾਣਗੇ, ਜਦੋਂ ਖੇਡ ਦੇ ਮੈਦਾਨ ਜਾਣਗੇ, ਤਾਂ ਮੈਂ ਸਮਝਦਾ ਉਹ ਨਸ਼ਿਆਂ ਤੋਂ ਕੋਹਾਂ ਦੂਰ ਰਹਿਣਗੇ।
ਕਿਉਂਕਿ ਮਨੁੱਖ ਜਦੋਂ ਵਿਹਲਾ ਗਾ, ਵਿਹਲਾ ਮਨ ਸ਼ੈਤਾਨ ਦਾ ਘਰ ਆਮ ਕਿਹਾ ਜਾਂਦਾਗਾ। ਜਦੋਂ ਬੱਚਾ ਖੇਡਦਾਗਾ ਤਾਂ ਮੈਂ ਸਮਝਦਾ ਉਹਦੇ ਅੰਦਰ ਜਿੱਥੇ ਤਾਕਤ ਵੀ ਆਉਂਦੀ ਆ, ਉਹ ਨਸ਼ੇ ਤੋਂ ਦੂਰ ਰਹਿੰਦਾਗਾ। ਉਹਦੇ ਲਈ ਲਗਾਤਾਰ ਕੰਮ ਜਿਹੜਾ ਪੰਜਾਬ 'ਚ ਜਾਰੀ ਆ। ਸੜਕਾਂ ਤੇ ਤੁਸੀਂ ਆਪ ਚੱਲਦੇ ਹੋ, ਦੇਖਿਆ ਤੁਸੀਂ ਦਿੜਬੇ ਤੋਂ ਲੈ ਕੇ ਤੁਹਾਡੇ ਪਿੰਡ ਤੱਕ ਅੱਗੇ ਤੱਕ ਜਿਹੜੀ ਸੜਕ ਸੀ ਉਹ ਖਰਾਬ ਸੀ, ਉਹ ਬਣ ਕੇ ਜਿਹੜੀ ਹੈ ਤਿਆਰ ਹੋ ਚੁੱਕੀ ਹੈ। ਇਸ ਤੋਂ ਬਿਨਾਂ ਹੋਰ ਦੋ ਤਿੰਨ ਸੜਕਾਂ ਜਿਹੜੀਆਂ ਪਹਿਲਾਂ ਪੈਂਡਿੰਗ ਪਈਆਂ ਸੀਗੀਆਂ, ਉਹ ਜਿਹੜੀਆਂ ਬਣ ਰਹੀਆਂ ਨੇਗੀਆਂ। ਹੁਣ ਤੱਕ ਲਗਭਗ ਗਰਾਊਂਡ ਲਈ 20 ਲੱਖ ਰੁਪਇਆ, ਬੱਸ ਸਟੈਂਡ ਲਈ 11 ਲੱਖ ਰੁਪਇਆ, ਪਾਰਕ ਲਈ 10 ਲੱਖ ਰੁਪਇਆ, ਲਾਈਟਾਂ ਲਾਉਣ ਲਈ 5 ਲੱਖ ਰੁਪਇਆ, ਗਲੀਆਂ ਨਾਲੀਆਂ ਲਈ 15 ਲੱਖ ਰੁਪਇਆ, ਸਫੀਪੁਰ ਕਲਾਂ ਤੋਂ ਬੁਰਜ ਟਿੱਲੇ ਤੱਕ ਸੜਕ, ਸਫੀਪੁਰ ਤੋਂ ਸਿਹਾਲ ਸੜਕ ਜਿਹੜੀ ਆ ਉਹ ਪਾਸ ਹੋ ਗਈ, ਉਹਤੇ ਕੰਮ ਬੜਾ ਜਲਦੀ ਸ਼ੁਰੂ ਹੋ ਜਾਊਗਾ। ਸਫੀਪੁਰ ਪਿੰਡ ਤੋਂ ਲੈ ਕੇ ਜਿਹੜੀ ਲੌਕ ਟਾਇਲ ਆ ਬੀੜ ਵਾਲੇ ਡੇਰੇ ਤੱਕ, ਉਹ ਲਾਉਣ ਲਈ 2 ਕਿਲੋਮੀਟਰ। ਇਹ ਸਾਰਾ ਕੰਮ ਜਿਹੜਾ ਲਗਾਤਾਰ ਤਾਂ ਹੋ ਰਿਹਾ ਜੇ ਤੁਸੀਂ ਇੱਕ, ਮੈਂ ਸਮਝਦਾ, ਇਮਾਨਦਾਰ ਸਰਪੰਚ ਦੀ ਚੋਣ ਕੀਤੀ ਆ। ਸਰਕਾਰ ਜਿਹੜੀ ਹੈ, ਮੈਂ ਤਾਂ ਹਮੇਸ਼ਾ ਕਹਿਣਾ ਉਹਨਾਂ ਸਾਰੇ ਸਰਪੰਚ ਸਾਹਿਬਾਨ ਨੂੰ ਕਿ ਤੁਸੀਂ ਇਮਾਨਦਾਰੀ ਨਾਲ ਕੰਮ ਕਰੋ ਤੇ ਤੁਹਾਨੂੰ ਲੋਕ ਜਿਹੜਾ ਪਿਆਰ ਕਰਨਗੇ, ਕਿਉਂਕਿ ਲਗਾਤਾਰ ਮੇਰਾ ਇਹੀ ਸੰਦੇਸ਼ ਆ, ਕੋਈ ਵੀ ਵਿਅਕਤੀ ਇਲਾਕੇ ਦਾ ਇਹ ਨਹੀਂ ਕਹਿ ਸਕਦਾ ਕਿ ਕਿਸੇ ਤੋਂ ਚਾਹ ਦਾ ਕੱਪ ਵੀ ਕਦੇ ਪੀਤਾ ਹੋਵੇ। ਜਿਹੜਾ ਵੀ ਆਉਂਦਾਗਾ ਉਹਦਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜਾ ਕਾਨੂੰਨੀ ਤੌਰ ਤੇ ਕੰਮ ਬਣਦਾ ਸੋ ਲਗਾਤਾਰ ਹੁੰਦਾਗਾ। ਸੋ ਇਸ ਤੋਂ ਬਿਨਾਂ ਕਾਫੀ ਸਾਰੇ ਕੰਮ ਜਿਹੜੇ ਨੇਗੇ ਸਰਪੰਚ ਸਾਹਿਬਾਨ ਨੇ ਹੋਰ ਲਿਖਾਏ ਨੇਗੇ ਕਿ ਇੱਕ ਪਿੰਡ 'ਚ ਜਿਮ ਤੇ ਪੈਲਸ ਦਾ ਕੰਮ ਅਧੂਰਾ ਪਿਆ, ਸਫੀਪੁਰ ਤੋਂ ਸਿਆਲ ਵਾਲੀ ਸੜਕ ਤਾਂ ਮੈਂ ਕਹਿ ਹੀ ਦਿੱਤਾ। ਤੇ ਇਸ ਤੋਂ ਬਿਨਾਂ ਮਹੱਲਾ ਕਲੀਨਿਕ ਦੀ ਪੁਰਾਣੀ ਮੰਗ ਆ। ਪਿੰਡ 'ਚ ਜਿਹੜੇ ਕੈਮਰੇ ਨੇ ਉਹ ਤਾਂ ਤੁਹਾਡੇ ਕੋਲੇ ਆ ਗਏ, ਗਰਾਂਟ ਆ ਗਈ, ਗ੍ਰਾਂਟ ਤਾਂ ਆ ਗਈ, ਲਾਈਟਾਂ ਦੀ, ਸੌਰੀ, ਅੱਛਾ ਲਾਈਟਾਂ ਦੀ। ਇਹ ਠੀਕ ਆ, ਇਹ ਕੈਮਰੇ ਵਾਲੇ ਇਹ ਵੀ ਮੈਂ ਪੈਸੇ ਪਾ ਕੇ ਭੇਜ ਦੇਣਾ। ਪਾਣੀ ਵਾਲੀ ਟੈਂਕੀ ਭੇਜੀ ਹੋਈ ਆ, ਉਹ ਮੇਰੀ ਜਲਦੀ ਪਾਸ ਹੋ ਕੇ ਆ ਜਾਊਗੀ। ਸੋ ਕਹਿਣ ਦਾ ਭਾਵ ਆ ਕਿ ਲਗਾਤਾਰ ਕੰਮ ਕਰਨ ਲਈ ਲੱਗੇ ਹੋਏ ਆਂਗੇ। ਜਿੰਨੀ ਗ੍ਰਾਂਟ ਸਰਪੰਚ ਸਾਹਿਬ ਮੈਂ ਪਿਛਲੇ ਮਹੀਨੇ ਆ ਕੇ ਦੇ ਕੇ ਗਿਆ ਸੀ, ਤੁਸੀਂ ਉਹਦੇ ਕੰਮ ਸ਼ੁਰੂ ਕਰਾਓ। ਜਦੋਂ ਉਹਦੇ ਕੰਮ ਖਤਮ ਹੋ ਗਏ ਤਾਂ ਨਾਲ ਦੀ ਨਾਲ ਅਗਲੀ ਗ੍ਰਾਂਟ ਦੀ ਕਿਸ਼ਤ ਮੈਂ ਤੁਹਾਨੂੰ ਆ ਕੇ ਆਪ ਦੇ ਕੇ ਜਾਊਂਗਾ, ਤਾਂ ਕਿ ਕੋਈ ਵੀ ਕੰਮ ਜਿਹੜਾ ਅਧੂਰਾ ਨਾ ਰਹੇ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।